ਰੱਬ ਤੋਂ ਮੰਗੀ ਗਈ ਫਰਿਆਦ ਕਦੇ ਵੀ ਖਾਲੀ ਨਹੀਂ ਜਾਂਦੀ। ਕੇਰਲਾ ਦੀਆਂ ਰਹਿਣ ਵਾਲੀਆਂ ਮਹਿਲਾਵਾਂ ਜੋ ਕਿ ਸਫਾਈ ਕਰਮੀ ਦਾ ਕੰਮ ਕਰਦੀਆਂ ਨੇ, ਉਹਨਾਂ ਦੇ ਵੱਲੋਂ ਅਕਸਰ ਕਿਹਾ ਜਾਂਦਾ ਸੀ ਕਿ ਉਹਨਾਂ ਦੀ ਕਿਸਮਤ ਹੈ ਬੇਹੱਦ ਖਰਾਬ ਹੈ, ਕਿਉਂਕਿ ਉਹਨਾਂ ਦੇ ਵੱਲੋਂ ਬੇਹੱਦ ਹੀ ਘੱਟ ਪੈਸਿਆਂ ਦੇ ਉੱਤੇ ਕੰਮ ਕੀਤਾ ਜਾਂਦਾ ਸੀ ਔਰ ਅ, ਮਿਹਨਤ ਵਾਲਾ ਕੰਮ ਸੀ। ਇਸ ਕੰਮ ਦੇ ਵਿੱਚ ਉਹਨਾਂ ਨੂੰ ਕੁਝ ਵੀ ਗੁਜ਼ਾਰੇ ਦੇ ਲਈ ਪੈਸੇ ਨਹੀਂ ਮਿਲਦੇ ਸੀ। ਅਕਸਰ ਉਹਨਾਂ ਵੱਲੋਂ ਜੋ ਇਹ ਗੱਲ ਆ ਸੁਣਨ ਨੂੰ ਮਿਲਦੀ ਸੀ ਕਿ ਉਹਨਾਂ ਦੀ ਕਿਸਮਤ ਬੇਹੱਦ ਖਰਾਬ, ਪਰ ਉਹਨਾਂ ਦੀ ਕਿਸਮਤ ਇੱਕਦਮ ਬਦਲ ਜਾਂਦੀ ਹੈ ਜਦੋਂ ਉਹ ਇੱਕ ਵਾਰ ਸੋਚਦੇ ਨੇ ਲੋਟਰੀ ਪਾਉਣ ਦਾ। ਲੋਟਰੀ ਪਾਈ ਜਾਂਦੀ ਉਹਨਾਂ ਦੇ ਵੱਲੋਂ ਔਰ ਜੋ ਮਹਿਲਾਵਾਂ ਨੇ, ਸੋ ਲਗਭਗ ਦਸ ਤੋਂ ਗਿਆਰਾਂ ਮਹਿਲਾਵਾਂ ਨੇ ਜਿਨ੍ਹਾਂ ਦੇ ਵੱਲੋਂ ਇਹ ਲੋਟਰੀ ਹੈ ਪਾਈ ਜਾਂਦੀ ਹੈ। ਲੋਟਰੀ ਦੇ ਵਿੱਚ ਉਹਨਾਂ ਦਾ ਪਹਿਲਾ ਇਨਾਮ ਜੋ ਕਿ ਦਸ ਕਰੋੜ ਰੁਪਏ ਦਾ ਲੱਗ ਜਾਂਦਾ ਹੈ। ਸੋ ਇਹ ਲੋਟਰੀ ਹੈ ਜੋ ਉਹਨਾਂ ਵੱਲੋਂ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਪਾਈ ਜਾਂਦੀ ਹੈ। ਸਾਰੇ ਹੀ ਅ, ਜੋ ਮਹਿਲਾਵਾਂ ਨੇ ਉਹਨਾਂ ਦੇ ਵੱਲੋਂ ਪੱਚੀ ਪੱਚੀ ਰੁਪਏ ਪਾਏ ਜਾਂਦੇ ਨੇ। ਪੱਚੀ ਪੱਚੀ ਰੁਪਏ ਦਾ ਹਿੱਸਾ ਪਾ ਕੇ ਉਹਨਾਂ ਦੇ ਵੱਲੋਂ ਇੱਕ ਲੋਟਰੀ ਦੀ ਟਿਕਟ ਖਰੀਦ ਲਿੱਤੀ ਜਾਂਦੀ ਹੈ। ਸੋ ਇਹ ਲੋਟਰੀ ਦੀ ਟਿਕਟ ਖਰੀਦਣ ਤੋਂ ਬਾਅਦ ਉਹਨਾਂ ਨੂੰ ਇਹ ਪਤਾ ਵੀ ਨਹੀਂ ਹੁੰਦਾ ਕਿ ਉਹਨਾਂ ਦੀ ਟਿਕਟ ਹੈ ਜੋ ਪਹਿਲਾ ਇਨਾਮ ਦਵਾ ਦੇਵੇਗੀ। ਸੋ ਪੱਚੀ ਪੱਚੀ ਰੁਪਏ ਪਾ ਕੇ ਖਰੀਦੀ ਇੱਕ ਟਿਕਟ ਜਿਸ ਨੇ ਉਹਨਾਂ ਨੂੰ ਦਸ ਕਰੋੜ ਰੁਪਏ ਦਾ ਇਨਾਮ ਜਿਤਾ ਦਿੱਤਾ। ਸੋ ਇਕੱਠੇ ਕਰਕੇ ਪੈਸੇ ਟਿਕਟ ਪਾਈ ਅਤੇ ਉਹਨਾਂ ਦੇ ਜੋ ਇਨਾਮ ਹੈ ਦਸ ਕਰੋੜ ਰੁਪਏ ਦਾ ਇਨਾਮ ਲੱਗ ਜਾਂਦਾ ਹੈ। ਸੋ ਇਨਾਮ ਲੱਗਣ ਤੋਂ ਬਾਅਦ ਮਹਿਲਾਵਾਂ ਨੇ ਇੱਕ ਨਿੱਜੀ ਚੈਨਲ ਦੇ ਨਾਲ ਇੰਟਰਵਿਊ ਦੇ ਵਿੱਚ ਦੱਸਿਆ ਕਿ ਉਹਨਾਂ ਨੇ ਕਾਫੀ ਲੋਕਾਂ ਦੀ ਦੇਣਦਾਰੀ ਹੈ, ਕਾਫੀ ਲੋਕਾਂ ਦੇ ਪੈਸੇ ਦੇਣੇ ਨੇ। ਉਹਨਾਂ ਨੇ ਇਹ ਪੈਸੇ ਹੈ ਜੋ ਬੱਚਿਆਂ ਦੇ ਲਈ, ਦਵਾਈਆਂ ਦੇ ਲਈ, ਇਲਾਜ ਦੇ ਲਈ ਸਮੇਂ-ਸਮੇਂ ਤੇ ਉਹਨਾਂ ਨੂੰ ਮਜਬੂਰੀ ਦੇ ਵਿੱਚ ਲੋਕਾਂ ਤੋਂ ਪੈਸੇ ਉਧਾਰ ਲੈਣੇ ਪੈਂਦੇ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਉਹ ਇਹ ਪੈਸੇ ਹੈ ਜੋ ਉਧਾਰੀ ਦੇ ਉਹਨਾਂ ਨੂੰ ਚੁਕਤਾ ਕਰਨਗੇ। ਇਸ ਤੋਂ ਬਾਅਦ ਜੋ ਰਕਮ ਹੈ, ਜਿਸ ਤਰ੍ਹਾਂ ਟਿਕਟ ਖਰੀਦੀ ਸੀ ਪੈਸੇ ਪਾ ਕੇ, ਉਸੇ ਤਰ੍ਹਾਂ ਜਿੱਤ ਦੇ ਪੈਸੇ ਹੈ ਮੋੜੇ ਜਾਣਗੇ, ਅ, ਜੋ ਆਪਸ ਦੇ ਵਿੱਚ ਵੰਡ ਲਿੱਤੇ ਜਾਣਗੇ। ਇਸੇ ਦਾ ਇਸ ਦੇ ਨਾਲ ਨਾਲ ਉਹਨਾਂ ਨੇ ਦੱਸਿਆ ਕਿ ਅ, ਜੋ ਇਹ ਪੈਸੇ ਹੈ, ਇਹ ਪੈਸੇ ਉਹ ਆਪਣੇ ਅ, ਜੋ ਭਵਿੱਖ ਦੇ ਲਈ ਸਾਂਭ ਕੇ ਰੱਖਣਗੇ, ਬੱਚਿਆਂ ਦੇ ਲਈ ਸਾਂਭ ਕੇ ਰੱਖਣਗੇ ਤੇ ਚੰਗੀ ਜਗ੍ਹਾ ਤੇ ਨਿਵੇਸ਼ ਕਰਨਗੇ। ਸੋ ਹੁਣ ਗੱਲ ਆਉਂਦੀ ਹੈ ਕਿ ਸਫਾਈ ਕਰਮੀ ਜੋ ਕਿ ਘਰਾਂ ਦੇ ਵਿੱਚੋਂ ਕੂੜਾ ਕਰਕਟ ਇਕੱਠਾ ਕਰਨ ਦਾ ਕੰਮ ਕਰਦੀਆਂ ਸੀ ਮਹਿਲਾਵਾਂ, ਅ, ਕੀ ਇਹਨਾਂ ਨੇ ਇਹ ਕੰਮ ਉਸ ਤੋਂ ਬਾਅਦ ਛੱਡ ਦਿੱਤਾ? ਨਹੀਂ, ਅਜਿਹਾ ਨਹੀਂ ਹੁੰਦਾ। ਇਹਨਾਂ ਮਹਿਲਾਵਾਂ ਦੇ ਵੱਲੋਂ ਜੋ ਇੰਨੇ ਪੈਸੇ ਜਿੱਤਣ ਦੇ ਬਾਵਜੂਦ ਵੀ ਸੋ ਇਹ ਕੰਮ ਹੈ, ਕੰਮ ਨੂੰ ਨਹੀਂ ਛੱਡਦੀਆਂ, ਕੰਮ ਦਾ ਸਤਿਕਾਰ ਕਰਦੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸੇ ਕੰਮ ਨੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਕਾਫੀ ਕੁਝ ਸਿਖਾਇਆ ਹੋਇਆ ਤੇ ਇਹ ਕੰਮ ਨੂੰ ਉਹ ਕਦੇ ਵੀ ਨਹੀਂ ਛੱਡਣਗੀਆਂ। ਸੋ ਇਸ ਤੋਂ ਬਾਅਦ ਜੋ ਦਸ ਕਰੋੜ ਦੀ ਲਾਟਰੀ ਉਹਨਾਂ ਦੀ ਲੱਗ ਜਾਂਦੀ ਹੈ, ਪੈਸੇ ਆਪਸ ਦੇ ਵਿੱਚ ਵੰਡ ਦਿੱਤੇ ਜਾਂਦੇ ਨੇ। ਇਸ ਮੌਕੇ ਤੇ ਅ, ਦੱਸ ਦਈਏ ਕਿ ਕਿਸਮਤ ਦੀ ਗੱਲ ਜ਼ਰੂਰ ਦੇਖਣ ਨੂੰ ਮਿਲਦੀ ਹੈ ਅ, ਕਿ ਜਦੋਂ ਲੋਕ ਨਿਰਾਸ਼ ਹੋ ਜਾਂਦੇ ਨੇ, ਕਿਸਮਤ ਦੇ ਸਹਾਰੇ ਬੈਠ ਜਾਂਦੇ ਨੇ ਤੇ ਈਸ਼ਵਰ ਦੇ ਕੋਲ ਫਰਿਆਦ ਕਰਦੇ ਨੇ, ਤਾਂ ਇਹ ਫਰਿਆਦ ਹੈ ਜ਼ਰੂਰ ਸੁਣੀ ਜਾਂਦੀ ਹੈ। ਅਕਸਰ ਲੋਕ ਅ, ਜੋ ਕਿਸਮਤ ਅਜ਼ਮਾਉਂਦੇ ਨੇ ਔਰ ਕਿਸਮਤ ਉਹਨਾਂ ਦਾ ਸਾਥ ਵੀ ਜ਼ਰੂਰ। ਰੱਬ ਤੋਂ ਮੰਗੀ ਗਈ ਫਰਿਆਦ ਕਦੇ ਵੀ ਖਾਲੀ ਨਹੀਂ ਜਾਂਦੀ।
ਕੇਰਲਾ ਦੀਆਂ ਰਹਿਣ ਵਾਲੀਆਂ ਮਹਿਲਾਵਾਂ ਜੋ ਕਿ ਸਫਾਈ ਕਰਮੀ ਦਾ ਕੰਮ ਕਰਦੀਆਂ ਨੇ, ਉਹਨਾਂ ਦੇ ਵੱਲੋਂ ਅਕਸਰ ਕਿਹਾ ਜਾਂਦਾ ਸੀ ਕਿ ਉਹਨਾਂ ਦੀ ਕਿਸਮਤ ਹੈ ਬੇਹੱਦ ਖਰਾਬ ਹੈ, ਕਿਉਂਕਿ ਉਹਨਾਂ ਦੇ ਵੱਲੋਂ ਬੇਹੱਦ ਹੀ ਘੱਟ ਪੈਸਿਆਂ ਦੇ ਉੱਤੇ ਕੰਮ ਕੀਤਾ ਜਾਂਦਾ ਸੀ ਔਰ ਅ, ਮਿਹਨਤ ਵਾਲਾ ਕੰਮ ਸੀ। ਇਸ ਕੰਮ ਦੇ ਵਿੱਚ ਉਹਨਾਂ ਨੂੰ ਕੁਝ ਵੀ ਗੁਜ਼ਾਰੇ ਦੇ ਲਈ ਪੈਸੇ ਨਹੀਂ ਮਿਲਦੇ ਸੀ। ਅਕਸਰ ਉਹਨਾਂ ਵੱਲੋਂ ਜੋ ਇਹ ਗੱਲ ਆ ਸੁਣਨ ਨੂੰ ਮਿਲਦੀ ਸੀ ਕਿ ਉਹਨਾਂ ਦੀ ਕਿਸਮਤ ਬੇਹੱਦ ਖਰਾਬ, ਪਰ ਉਹਨਾਂ ਦੀ ਕਿਸਮਤ ਇੱਕਦਮ ਬਦਲ ਜਾਂਦੀ ਹੈ ਜਦੋਂ ਉਹ ਇੱਕ ਵਾਰ ਸੋਚਦੇ ਨੇ ਲੋਟਰੀ ਪਾਉਣ ਦਾ। ਲੋਟਰੀ ਪਾਈ ਜਾਂਦੀ ਉਹਨਾਂ ਦੇ ਵੱਲੋਂ ਔਰ ਜੋ ਮਹਿਲਾਵਾਂ ਨੇ, ਸੋ ਲਗਭਗ ਦਸ ਤੋਂ ਗਿਆਰਾਂ ਮਹਿਲਾਵਾਂ ਨੇ ਜਿਨ੍ਹਾਂ ਦੇ ਵੱਲੋਂ ਇਹ ਲੋਟਰੀ ਹੈ ਪਾਈ ਜਾਂਦੀ ਹੈ। ਲੋਟਰੀ ਦੇ ਵਿੱਚ ਉਹਨਾਂ ਦਾ ਪਹਿਲਾ ਇਨਾਮ ਜੋ ਕਿ ਦਸ ਕਰੋੜ ਰੁਪਏ ਦਾ ਲੱਗ ਜਾਂਦਾ ਹੈ। ਸੋ ਇਹ ਲੋਟਰੀ ਹੈ ਜੋ ਉਹਨਾਂ ਵੱਲੋਂ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਪਾਈ ਜਾਂਦੀ ਹੈ। ਸਾਰੇ ਹੀ ਅ, ਜੋ ਮਹਿਲਾਵਾਂ ਨੇ ਉਹਨਾਂ ਦੇ ਵੱਲੋਂ ਪੱਚੀ ਪੱਚੀ ਰੁਪਏ ਪਾਏ ਜਾਂਦੇ ਨੇ। ਪੱਚੀ ਪੱਚੀ ਰੁਪਏ ਦਾ ਹਿੱਸਾ ਪਾ ਕੇ ਉਹਨਾਂ ਦੇ ਵੱਲੋਂ ਇੱਕ ਲੋਟਰੀ ਦੀ ਟਿਕਟ ਖਰੀਦ ਲਿੱਤੀ ਜਾਂਦੀ ਹੈ। ਸੋ ਇਹ ਲੋਟਰੀ ਦੀ ਟਿਕਟ ਖਰੀਦਣ ਤੋਂ ਬਾਅਦ ਉਹਨਾਂ ਨੂੰ ਇਹ ਪਤਾ ਵੀ ਨਹੀਂ ਹੁੰਦਾ ਕਿ ਉਹਨਾਂ ਦੀ ਟਿਕਟ ਹੈ ਜੋ ਪਹਿਲਾ ਇਨਾਮ ਦਵਾ ਦੇਵੇਗੀ। ਸੋ ਪੱਚੀ ਪੱਚੀ ਰੁਪਏ ਪਾ ਕੇ ਖਰੀਦੀ ਇੱਕ ਟਿਕਟ ਜਿਸ ਨੇ ਉਹਨਾਂ ਨੂੰ ਦਸ ਕਰੋੜ ਰੁਪਏ ਦਾ ਇਨਾਮ ਜਿਤਾ ਦਿੱਤਾ। ਸੋ ਇਕੱਠੇ ਕਰਕੇ ਪੈਸੇ ਟਿਕਟ ਪਾਈ ਅਤੇ ਉਹਨਾਂ ਦੇ ਜੋ ਇਨਾਮ ਹੈ ਦਸ ਕਰੋੜ ਰੁਪਏ ਦਾ ਇਨਾਮ ਲੱਗ ਜਾਂਦਾ ਹੈ। ਸੋ ਇਨਾਮ ਲੱਗਣ ਤੋਂ ਬਾਅਦ ਮਹਿਲਾਵਾਂ ਨੇ ਇੱਕ ਨਿੱਜੀ ਚੈਨਲ ਦੇ ਨਾਲ ਇੰਟਰਵਿਊ ਦੇ ਵਿੱਚ ਦੱਸਿਆ ਕਿ ਉਹਨਾਂ ਨੇ ਕਾਫੀ ਲੋਕਾਂ ਦੀ ਦੇਣਦਾਰੀ ਹੈ, ਕਾਫੀ ਲੋਕਾਂ ਦੇ ਪੈਸੇ ਦੇਣੇ ਨੇ। ਉਹਨਾਂ ਨੇ ਇਹ ਪੈਸੇ ਹੈ ਜੋ ਬੱਚਿਆਂ ਦੇ ਲਈ, ਦਵਾਈਆਂ ਦੇ ਲਈ, ਇਲਾਜ ਦੇ ਲਈ ਸਮੇਂ-ਸਮੇਂ ਤੇ ਉਹਨਾਂ ਨੂੰ ਮਜਬੂਰੀ ਦੇ ਵਿੱਚ ਲੋਕਾਂ ਤੋਂ ਪੈਸੇ ਉਧਾਰ ਲੈਣੇ ਪੈਂਦੇ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਉਹ ਇਹ ਪੈਸੇ ਹੈ ਜੋ ਉਧਾਰੀ ਦੇ ਉਹਨਾਂ ਨੂੰ ਚੁਕਤਾ ਕਰਨਗੇ। ਇਸ ਤੋਂ ਬਾਅਦ ਜੋ ਰਕਮ ਹੈ, ਜਿਸ ਤਰ੍ਹਾਂ ਟਿਕਟ ਖਰੀਦੀ ਸੀ ਪੈਸੇ ਪਾ ਕੇ, ਉਸੇ ਤਰ੍ਹਾਂ ਜਿੱਤ ਦੇ ਪੈਸੇ ਹੈ ਮੋੜੇ ਜਾਣਗੇ, ਅ, ਜੋ ਆਪਸ ਦੇ ਵਿੱਚ ਵੰਡ ਲਿੱਤੇ ਜਾਣਗੇ। ਇਸੇ ਦਾ ਇਸ ਦੇ ਨਾਲ ਨਾਲ ਉਹਨਾਂ ਨੇ ਦੱਸਿਆ ਕਿ ਅ, ਜੋ ਇਹ ਪੈਸੇ ਹੈ, ਇਹ ਪੈਸੇ ਉਹ ਆਪਣੇ ਅ, ਜੋ ਭਵਿੱਖ ਦੇ ਲਈ ਸਾਂਭ ਕੇ ਰੱਖਣਗੇ, ਬੱਚਿਆਂ ਦੇ ਲਈ ਸਾਂਭ ਕੇ ਰੱਖਣਗੇ ਤੇ ਚੰਗੀ ਜਗ੍ਹਾ ਤੇ ਨਿਵੇਸ਼ ਕਰਨਗੇ। ਸੋ ਹੁਣ ਗੱਲ ਆਉਂਦੀ ਹੈ ਕਿ ਸਫਾਈ ਕਰਮੀ ਜੋ ਕਿ ਘਰਾਂ ਦੇ ਵਿੱਚੋਂ ਕੂੜਾ ਕਰਕਟ ਇਕੱਠਾ ਕਰਨ ਦਾ ਕੰਮ ਕਰਦੀਆਂ ਸੀ ਮਹਿਲਾਵਾਂ, ਅ, ਕੀ ਇਹਨਾਂ ਨੇ ਇਹ ਕੰਮ ਉਸ ਤੋਂ ਬਾਅਦ ਛੱਡ ਦਿੱਤਾ? ਨਹੀਂ, ਅਜਿਹਾ ਨਹੀਂ ਹੁੰਦਾ। ਇਹਨਾਂ ਮਹਿਲਾਵਾਂ ਦੇ ਵੱਲੋਂ ਜੋ ਇੰਨੇ ਪੈਸੇ ਜਿੱਤਣ ਦੇ ਬਾਵਜੂਦ ਵੀ ਸੋ ਇਹ ਕੰਮ ਹੈ, ਕੰਮ ਨੂੰ ਨਹੀਂ ਛੱਡਦੀਆਂ, ਕੰਮ ਦਾ ਸਤਿਕਾਰ ਕਰਦੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸੇ ਕੰਮ ਨੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਕਾਫੀ ਕੁਝ ਸਿਖਾਇਆ ਹੋਇਆ ਤੇ ਇਹ ਕੰਮ ਨੂੰ ਉਹ ਕਦੇ ਵੀ ਨਹੀਂ ਛੱਡਣਗੀਆਂ। ਸੋ ਇਸ ਤੋਂ ਬਾਅਦ ਜੋ ਦਸ ਕਰੋੜ ਦੀ ਲਾਟਰੀ ਉਹਨਾਂ ਦੀ ਲੱਗ ਜਾਂਦੀ ਹੈ, ਪੈਸੇ ਆਪਸ ਦੇ ਵਿੱਚ ਵੰਡ ਦਿੱਤੇ ਜਾਂਦੇ ਨੇ। ਇਸ ਮੌਕੇ ਤੇ ਅ, ਦੱਸ ਦਈਏ ਕਿ ਕਿਸਮਤ ਦੀ ਗੱਲ ਜ਼ਰੂਰ ਦੇਖਣ ਨੂੰ ਮਿਲਦੀ ਹੈ ਅ, ਕਿ ਜਦੋਂ ਲੋਕ ਨਿਰਾਸ਼ ਹੋ ਜਾਂਦੇ ਨੇ, ਕਿਸਮਤ ਦੇ ਸਹਾਰੇ ਬੈਠ ਜਾਂਦੇ ਨੇ ਤੇ ਈਸ਼ਵਰ ਦੇ ਕੋਲ ਫਰਿਆਦ ਕਰਦੇ ਨੇ, ਤਾਂ ਇਹ ਫਰਿਆਦ ਹੈ ਜ਼ਰੂਰ ਸੁਣੀ ਜਾਂਦੀ ਹੈ। ਅਕਸਰ ਲੋਕ ਅ, ਜੋ ਕਿਸਮਤ ਅਜ਼ਮਾਉਂਦੇ ਨੇ ਔਰ ਕਿਸਮਤ ਉਹਨਾਂ ਦਾ ਸਾਥ ਵੀ ਜ਼ਰੂਰ।